ਉਹ ਤੇਰੇ ਪਿੰਡ ਵੱਜੂ ਗੇੜਾ, ਰੋਕੂਗਾ ਰਾਣੀ ਜਿਹੜਾ।
ਜਿਹੜਾ ਤੁਸੀਂ ਕਰ ਰਹੇ ਹੋ ਉਹਨੂੰ ਅਡਾਪਟ ਕਰ ਲਿਆ ਤਾਂ ਉਹ ਤਾਂ ਹੋਰ ਵੀ ਖਤਰਨਾਕ ਹੈ।
ਉਹ ਮਿਰਜ਼ਾ ਨਾ ਜਾਣੀ ਮੈਨੂੰ ਜੋ ਜੰਡ ਥੱਲੇ ਹਾਰ ਗਿਆ।
ਜੇ ਕਿਸੇ ਨੂੰ ਹਰਟ ਹੋਇਆ ਤਾਂ ਲਈ ਤਾਂ ਮੈਂ ਰੀਅਲੀ ਸੌਰੀ ਕਹਿੰਦਾ, ਕਿਉਂਕਿ ਯਾਰ ਆਡੀਅੰਸ ਤੋਂ ਵੱਡਾ ਤੇ ਰੱਬ ਤੋਂ ਵੱਡਾ ਕੋਈ ਨਹੀਂ ਹੈਗਾ।
ਕੇ ਤਲੀਆਂ ਤੇ ਚੋਗਾ ਮੈਥੋਂ ਕਰ ਗਈ ਕਿਨਾਰਾ।
ਸਟੇਜ ਸ਼ੋਅ ਦੇ ਉੱਪਰ ਵੀ ਕਦੇ ਕਦੇ ਐਂ ਲੱਗਦਾ ਵੀ ਕਿਸੇ ਜੰਗ ਦੇ ਮੈਦਾਨ 'ਚ ਨਹੀਂ ਖੜੇ ਹੁੰਦੇ, ਵੀ ਗਾਣੇ ਚੱਕਵੇਂ ਹੀ ਆਈ ਜਾਂਦੇ ਆ। ਇਹੀ
ਤੇਰੇ ਨਾਂ ਤੇ, ਤੇਰੇ ਨਾਂ ਤੇ ਬੋਤਲਾਂ ਦੇ ਡੱਟ ਪੱਟਦਾ ਨੀ ਮੁੰਡਾ ਤੇਰੇ ਨਾਂ।
ਜਦੋਂ ਮੇਰੇ ਕੋਲ ਕੋਈ ਗਾਣਾ ਆਉਂਦਾ ਖੜਕੇ ਦੜਕੇ ਵਾਲਾ ਕੁਛ ਵੀ ਹੁੰਦਾ ਨਾ, ਮੇਰਾ ਸੱਚੀ ਕਈ ਵਾਰ ਦਿਲ ਨਹੀਂ ਕਰਦਾ ਹੁੰਦਾ ਕਿ ਮੈਂ ਇਹਨੂੰ ਗਾਵਾਂ ਯਾਰ, ਹੈ ਨਾ, ਕੁਛ ਹੋਰ ਗਾ ਕੇ ਦੇਖ ਲਓ, ਉਹ ਐਕਸੈਪਟ ਨਹੀਂ ਕੀਤਾ ਜਾਂਦਾ ਕਈ ਵਾਰੀ।
ਹੋ ਗਿਆ ਨੱਬਿਆਂ ਦਾ, ਸਾਨੂੰ ਕਹਿੰਦੇ ਰੱਖੋ ਹਲੀਮੀ। ਬਾਬਾ ਗੁਰਦਿੱਤ ਸਿਆਂ ਸਦਕੇ ਗਦਰੀ ਸੋਚ ਉਸਾਰੂ, ਸਾਡੇ ਡੁੱਬਦੇ ਬੇੜੇ ਤਾਰ ਗਿਆ, ਤੇਰਾ ਕਾਮਾ ਗਾਟਾ ਮਾਰੂ।
ਪੰਜਾਬੀ ਗਾਇਕੀ ਦੇ ਖਲਨਾਇਕ ਸਿੱਪੀ ਗਿੱਲ ਲੰਬੇ ਚਿਰ ਬਾਅਦ ਫੇਰ ਤੋਂ ਪਰਦੇ ਤੇ ਨਜ਼ਰ ਆਉਣ ਵਾਲੇ ਹਨ, ਸਾਡੇ ਨਾਲ ਹਨ। ਕੀ ਸਬਜੈਕਟ ਹੈ ਇਸ ਵਾਰ? ਐਂਡ ਸਭ ਤੋਂ ਪਹਿਲਾਂ ਸਿੱਪੀ, ਇੰਨਾ ਸਮਾਂ ਕਿਉਂ ਲੱਗ ਗਿਆ ਫੇਰ ਤੋਂ ਪਰਦੇ ਤੇ ਆਉਂਦੇ ਆਉਂਦੇ? ਪਿਛਲੀ ਫਿਲਮ ਜੱਟ ਬॉयਜ਼ ਪੁੱਤ ਜੱਟਾਂ ਦੇ 3 ਸਾਲ ਪਹਿਲਾਂ।
ਹਾਂਜੀ, ਦੇਖੋ ਜੀ, ਉਸ ਮੂਵੀ ਦੀ ਸਕਸੈਸ ਤੋਂ ਬਾਅਦ ਇੱਕ ਇਹ ਵੀ ਹੋ ਜਾਂਦਾ ਕਿ ਓਨੈਸਟਲੀ ਮੈਂ ਕਦੇ ਪੈਸੇ ਲਈ ਕੰਮ ਨਹੀਂ ਕਰਦਾ, ਕਿਉਂਕਿ ਇਹ ਵੀ ਨਹੀਂ ਕਹਿ ਸਕਦੇ ਕਿ ਬਹੁਤ ਜ਼ਿਆਦਾ ਵੀ ਪਤਾ ਨਹੀਂ ਵੀ ਕੀ ਕੁਛ ਆ, ਬਟ ਇੱਦਾਂ ਕਿ ਮੈਂ ਸੈਟਿਸਫਾਈ ਆਪਣੀ ਲਾਈਫ ਤੋਂ। ਔਰ ਉਹ ਮੂਵੀ ਤੋਂ ਬਾਅਦ ਮੈਨੂੰ ਸੀ ਵੀ ਜੋ ਮੈਂ ਕੰਸੈਪਟ ਕਰਾਂ ਵਧੀਆ ਕਰਾਂ। ਸੋ ਉਸ ਤੋਂ ਬਾਅਦ ਮੈਨੂੰ ਵੇਟ ਸੀ ਚੰਗੇ ਕੰਸੈਪਟ ਦੀ। ਪਤਾ ਨਹੀਂ ਕਿੰਨੀਆਂ ਕੁ ਮੂਵੀਆਂ ਆਈਆਂ ਜਿਨ੍ਹਾਂ ਦਾ ਪਤਾ ਸੀਗਾ ਕਿ ਇਹ ਸਟੋਰੀ ਫਲੋਪ ਹੋਣੀ ਆ, ਤੁਹਾਡੇ ਅੰਦਰੋਂ ਇੱਕ ਆਵਾਜ਼ ਆਉਂਦੀ ਆ, ਸੋ ਮੈਂ ਨਹੀਂ ਕੀਤੀਆਂ। ਫਿਰ ਉਸ ਤੋਂ ਬਾਅਦ ਮੈਨੂੰ ਲੱਗਾ ਕਿ ਨਹੀਂ ਯਾਰ, ਜੇ ਕੁਛ ਚੰਗਾ ਕੰਸੈਪਟ ਕਰਨਾ ਤੁਹਾਨੂੰ ਆਪ ਨੂੰ ਹੀ ਸਟਾਰਟ ਕਰਨਾ ਪੈਣਾ। ਫਿਰ ਅਸੀਂ ਖੁਦ ਆਪਦਾ ਪ੍ਰੋਡਕਸ਼ਨ ਹਾਊਸ ਲਾਂਚ ਕੀਤਾ, ਬਲੂ ਜੇ ਮੋਸ਼ਨ ਪਿਕਚਰਸ, ਸਾਡਾ ਆਪਦਾ ਪ੍ਰੋਡਕਸ਼ਨ ਹਾਊਸ। ਉਹਦੇ ਵਿੱਚ ਫਿਰ ਅਸੀਂ ਅਗਲੀ ਫਿਲਮ ਪ੍ਰੋਡਿਊਸ ਕੀਤੀ ਜਿਹਦਾ ਨਾਮ ਹੈ ਟਾਈਗਰ। ਟਾਈਗਰ ਜੋ ਆ ਇੱਕ ਬਹੁਤ ਵਧੀਆ ਐਂਟੀ ਡਰੱਗ ਸਟੋਰੀ ਹੈ, ਜਿਹਦੇ 'ਚ ਅਸੀਂ ਕਿਸੇ ਬੰਦੇ ਨੂੰ ਪਿੰਚ ਨਹੀਂ ਕੀਤਾ ਹੋਇਆ, ਪਰ ਲੇਕਿਨ ਦੱਸਿਆ ਹੈ ਕਿ ਨਸ਼ੇ ਦੀ ਖਾਤਰ ਜੋ ਨਸ਼ਾ ਬੰਦਾ ਕਰਦਾ ਉਹਦੇ ਕਾਰਨ ਉਹਨੂੰ ਕੀ ਕੀ ਪ੍ਰੋਬਲਮਸ ਆ ਸਕਦੀਆਂ ਨੇ, ਹੈ ਨਾ, ਅਤੇ ਉਹਨੂੰ ਪ੍ਰੋਬਲਮਸ ਆਉਂਦੀਆਂ ਨੇ, ਮੁੰਡੇ ਦੀ ਜਰਨੀ, ਉਹਦੇ ਬਾਰੇ ਆਪਾਂ ਇੱਕ ਸਪੈਸ਼ਲ ਫਿਰ ਤੋਂ ਅਸੀਂ ਪ੍ਰੈਸ ਕਾਨਫਰੰਸ ਲਵਾਂਗੇ। ਅੱਜ ਅਸੀਂ ਇੱਥੇ ਆਏ ਹਾਂ ਗਦਰੀ ਯੋਧੇ ਦੀ ਅਨਾਉਂਸਮੈਂਟ ਵਾਸਤੇ। ਸੋ ਗਦਰੀ ਯੋਧੇ ਜਿਹੜੀ ਹੈ ਇਹ ਮੇਵਾ ਸਿੰਘ ਲੋਪੋਕੇ, ਫਸਟ ਕੈਨੇਡੀਅਨ ਸ਼ਹੀਦ ਜੋ ਹੋਏ ਨੇ ਸਾਡੇ, ਉਹ ਯੋਧੇ ਜਿਨ੍ਹਾਂ ਨੂੰ ਅਸੀਂ ਭੁੱਲ ਚੁੱਕੇ ਹਾਂ, ਜਿਨ੍ਹਾਂ ਬਾਰੇ ਸਾਨੂੰ ਪਤਾ ਨਹੀਂ, ਜਿਨ੍ਹਾਂ ਦਾ ਜ਼ਿਕਰ ਨਹੀਂ ਕਦੇ ਆਉਂਦਾ, ਪਰ ਉਹ ਇੱਕ ਐਸੇ ਇਨਸਾਨ ਸੀ ਜਿਨ੍ਹਾਂ ਨੇ ਜਦੋਂ ਆਜ਼ਾਦੀ ਦੇ ਲਈ ਲੜਾਈਆਂ ਸ਼ੁਰੂ ਹੋਈਆਂ ਤੇ ਉਹਨਾਂ ਨੇ ਵਿਦੇਸ਼ਾਂ ਤੋਂ ਇਹ ਲਹਿਰ ਉਠਾਈ ਸੀਗੀ। ਸੋ ਅਸੀਂ ਉਹਨਾਂ ਨੂੰ ਲੈ ਕੇ ਇੱਕ ਅਸੀਂ ਫਿਲਮ ਬਣਾਉਣ ਜਾ ਰਹੇ ਹਾਂ, ਨਾਮ ਗਦਰੀ ਯੋਧੇ। ਔਰ ਇਹਦੇ ਵਿੱਚ ਮੇਵਾ ਸਿੰਘ ਲੋਪੋ ਜਾਂ ਕਰੈਕਟਰ ਆ ਉਹ ਮੈਂ ਪਲੇ ਕਰ ਰਿਹਾ, ਔਰ ਬਾਕੀ ਜਿਹੜੇ ਸਾਡੇ ਨਾਲ ਯੋਗਰਾਜ ਸਿੰਘ ਜੀ ਹੈਗੇ ਨੇ, ਔਰ ਹੌਪਕਿੰਸਨ ਦਾ ਰੋਲ ਜੋ ਆਮਿਰ ਖਾਨ ਦਾ ਜੀਜਾ ਆ, ਮੈਂ ਸੌਰੀ ਨਾਮ ਭੁੱਲ ਗਿਆ ਉਹਨਾਂ ਦਾ, ਬਹੁਤ ਫੇਮਸ ਨੇ, ਸੌਰੀ ਫॉर ਰਾਜ, ਹਾਂਜੀ ਹਾਂਜੀ, ਉਹ ਕਰ ਰਹੇ ਨੇ।
ਰਾਜ ਜ਼ੁਤਸ਼ੀ।
ਐਂਡ ਸਾਡੇ ਮੂਵੀ ਦੇ ਐਡੀਟਰ ਬੱਲੂ ਸਲੂਜਾ ਜੀ ਨੇ, ਬੱਲੂ ਸਲੂਜਾ ਜਿਨ੍ਹਾਂ ਨੇ ਦੰਗਲ ਆਮਿਰ ਖਾਨ ਦੀ ਕਰ ਰਹੇ ਨੇ। ਸੋ ਅਸੀਂ ਇੱਕ ਪਰਫੈਕਟ ਟੀਮ ਮੁੰਬਈ ਤੋਂ ਲੈ ਕੇ ਅਸੀਂ ਕੰਮ ਸ਼ੁਰੂ ਕੀਤਾ ਔਰ ਇੱਕ ਬੜੇ ਬਿਗ ਲੈਵਲ ਦੀ ਫਿਲਮ ਸ਼ੁਰੂ ਕੀਤੀ ਹੈ ਔਰ ਇੱਕ ਬਹੁਤ ਵੱਡਾ ਚੁਣੌਤੀ ਵੀ ਆ ਸਾਡੇ ਲਈ, ਕਿਉਂਕਿ ਜੋ ਮੂਵੀ ਹੈ ਪੀਰੀਅਡ ਫਿਲਮ ਆ, ਇਹ 1890 ਤੋਂ ਲੈ ਕੇ 1915 ਤੱਕ ਦੀ ਫਿਲਮ ਆ। ਤੇ ਅਸੀਂ ਬਾਕੀ ਬਾਬਾ ਸੁੱਖ ਰੱਖੇ, ਵਰਕ ਬਹੁਤ ਜ਼ਿਆਦਾ ਹਾਰਡ ਆ। ਪ੍ਰਿੰਸ ਕਮਲਜੀਤ ਸਿੰਘ, ਜਿਨ੍ਹਾਂ ਨੇ ਇਸ ਮੂਵੀ ਦੇ ਉੱਪਰ 9 ਸਾਲ ਤੋਂ ਵਰਕ ਕੀਤਾ, ਪਰਮਜੀਤ ਸਿੰਘ ਡਾਇਰੈਕਟ ਕਰ ਰਹੇ ਨੇ।
ਸੋ ਜਿਵੇਂ ਕਿ ਬਹੁਤ ਪੁਰਾਣੀ ਘਟਨਾ ਹੈ ਐਂਡ ਅੱਜ ਕੱਲ੍ਹ ਦਾ ਜਿਹੜਾ ਪੰਜਾਬ ਦਾ ਯੂਥ ਹੈ, ਉਹਨੂੰ ਪੰਜਾਬ ਦੀ ਹਿਸਟਰੀ ਬਾਰੇ ਇੰਨੀ ਨੌਲੇਜ ਨਹੀਂ ਹੈ। ਤੁਹਾਨੂੰ ਪਤਾ ਸੀ ਫਿਲਮ ਬਾਰੇ ਜਾਂ ਇਸ ਕਿਰਦਾਰ ਬਾਰੇ?
ਮੈਨੂੰ ਇਹਨਾਂ ਦੇ ਬਾਰੇ ਪਤਾ ਸੀ, ਕਿਉਂਕਿ ਐਜ਼ ਏ ਸਿੰਗਰ ਮੈਂ ਅੱਜ ਤੋਂ ਕਾਫੀ ਦੇਰ ਪਹਿਲਾਂ ਇੱਕ ਗਾਣਾ ਗਾਇਆ ਸੀਗਾ, 7 ਸਾਲ ਪਹਿਲਾਂ, ਅਸੀਂ ਆਸ਼ਿਕ ਸੂਲੀਆਂ ਦੇ ਸੋਹਣੀਏ ਕੀ ਸੂਲਾਂ ਤੋਂ ਡਰਨਾ, ਜਿਹੜੇ ਆਸ਼ਿਕ ਬਣ ਜਾਂਦੇ ਪੈਂਦਾ ਚਰਖੜੀਆਂ ਤੇ ਚੜ੍ਹਨਾ।
ਪੌਂਡ ਹੋ ਗਿਆ ਨੱਬਿਆਂ ਦਾ, ਸਾਨੂੰ ਕਹਿੰਦੇ ਰੱਖੋ ਹਲੀਮੀ। ਬਾਬਾ ਗੁਰਦਿੱਤ ਸਿਆਂ ਸਦਕੇ ਗਦਰੀ ਸੋਚ ਉਸਾਰੂ, ਸਾਡੇ ਡੁੱਬਦੇ ਬੇੜੇ ਤਾਰ ਗਿਆ, ਤੇਰਾ ਕਾਮਾ ਗਾਟਾ ਮਾਰੂ।
ਉਹਦੇ 'ਚ ਸੀਗਾ, ਗੱਡੇ ਭਰ ਭਰ ਲੈ ਕੇ ਸੋਨਾ ਬੜੀ ਗੋਰਾ ਕੌਮ ਸਕੀਮੀ, ਪੌਂਡ ਹੋ ਗਿਆ ਨੱਬਿਆਂ ਦਾ ਸਾਨੂੰ ਕਹਿੰਦੇ ਰੱਖੋ ਹਲੀਮੀ, ਬਾਬਾ ਗੁਰਦਿੱਤ ਸਿਆਂ ਸਦਕੇ ਗਦਰੀ ਸੋਚ ਉਸਾਰੂ, ਸਾਡੇ ਡੁੱਬਦੇ ਬੇੜੇ ਤਾਰ ਗਿਆ ਤੇਰਾ ਕਾਮਾ ਗਾਟਾ ਮਾਰੂ। ਸੋ ਉਸ ਕਾਮਾ ਗਾਟਾ ਮਾਰੂ ਜਹਾਜ਼ ਦੀ ਗੱਲ ਅੱਜ 2016 'ਚ ਅਸੀਂ ਫੇਰ ਤੋਂ ਸ਼ੂਟ ਕਰਨ ਲੱਗੇ ਹਾਂ। ਸੋ ਮੈਂ ਦਾ 8-9 ਸਾਲ ਪਹਿਲਾਂ ਮੈਂ ਇਹ ਗਾਣਾ ਕੀਤਾ ਸੀ ਰਿਲੀਜ਼, ਜੋ ਮਾਰਕੀਟ 'ਚ ਅਫੀਸ਼ੀਅਲੀ ਰਿਲੀਜ਼ ਹੋਇਆ ਸੀ। ਯਾ
ਕੀ ਪ੍ਰੈਪਰੇਸ਼ਨ ਇਸ ਕਿਰਦਾਰ ਲਈ ਤੁਸੀਂ ਹਜੇ ਸ਼ੁਰੂ ਕਰਨੀ ਹੈ ਸ਼ੂਟਿੰਗ ਐਂਡ ਕਿੱਦਾਂ ਦੀ ਰਹੇਗੀ? Because period film ਹੈ ਐਂਡ ਇੱਕ ਰੀਅਲ ਲਾਈਫ ਕੈਰੈਕਟਰ ਤੁਸੀਂ ਪਲੇ ਕਰਨ ਜਾਓਗੇ। ਪਹਿਲਾਂ ਤਾਂ ਤੁਸੀਂ ਨਾਰਮਲ ਜਿੱਦਾਂ ਦੇ ਤੁਸੀਂ ਹੋ, ਉੱਦਾਂ ਦਾ ਕੈਰੈਕਟਰ ਪਲੇ ਕੀਤਾ ਸੀ, I think so.
ਜੀ, ਟਾਈਗਰ ਆ, ਉਹਦੇ ਲਈ ਵੀ ਮੇਰੇ ਲਈ ਮੈਨੂੰ ਇੱਕ ਵੱਡੀ ਚੁਣੌਤੀ ਸੀ। ਉਹਦੇ ਲਈ ਮੈਂ ਪ੍ਰੋਪਰ 6 ਮੰਥ ਜਿਮਿੰਗ ਕੀਤੀ ਸੀ ਔਰ ਰਿਜ਼ਲਟ ਜੋ ਸਕਰੀਨ 'ਤੇ ਸਾਡੀ ਆਡੀਅੰਸ ਦੇਖੂਗੀ। ਹੁਣ ਜਿਹੜੀ ਇਹ ਮੂਵੀ ਆ, ਮੈਂ ਲੱਕੀ ਮੰਨਦਾ ਕਿ ਮੈਂ ਪੁਰਾਣੇ ਸਮੇਂ 'ਚ ਜਿਉਣ ਜਾ ਰਿਹਾ। ਮੈਂ ਕੋਈ ਵੀ ਬੰਦਾ ਇੱਦਾਂ ਦਾ ਨਹੀਂ ਹੋਣਾ ਜਿਹੜਾ ਉਸ ਅੱਜ ਦੇ ਜ਼ਮਾਨੇ ਦੇ ਵਿੱਚ ਉਹ ਕੱਪੜੇ ਪਾ ਕੇ ਆਪਦੀ ਲਾਈਫ ਜਿਊਗਾ। ਸੋ ਮੈਨੂੰ 30 ਜਾਂ 40 ਦਿਨ ਉਹ ਕੱਪੜੇ ਪਾ ਕੇ ਔਰ ਉਸੇ ਤਰੀਕੇ ਨਾਲ ਗੱਲਾਂ ਕਰਨੀਆਂ, ਉਹਨਾਂ ਦਾ ਸਟਾਈਲ, ਜੋ ਲੈਂਗੁਏਜ, ਜੋ ਡਾਇਲੋਗਸ ਉਸ ਵੇਲੇ ਵਰਡਸ ਯੂਜ਼ ਕੀਤੇ ਜਾਂਦੇ ਸੀ, ਉਹ ਮੈਂ ਯੂਜ਼ ਕਰੂੰਗਾ। ਸੋ ਮੈਂ ਲੱਕੀ ਫੀਲ ਕਰਦਾ ਕਿ ਮੈਂ ਇੱਕ ਪੁਰਾਣੀ ਜ਼ਿੰਦਗੀ ਜਿਉਣ ਜਾ ਰਿਹਾ ਜਿਹੜੀ ਆਜ਼ਾਦੀ ਤੋਂ ਪਹਿਲਾਂ ਸਾਡੇ ਯੋਧਿਆਂ ਨੇ ਜਿਉਈ ਆ, ਹੈ ਨਾ। ਉਹਦੇ ਲਈ ਪ੍ਰਿਪਰੇਸ਼ਨ ਇਹ ਆ ਕਿ ਮੈਂ ਹੁਣ ਪ੍ਰੋਪਰ ਟਾਈਗਰ ਤੋਂ ਅਸੀਂ ਫ੍ਰੀ ਹੋ ਗਏ ਹਾਂ, ਉਹਦਾ ਪੋਸਟ ਦਾ ਕੰਮ ਚੱਲ ਰਿਹਾ ਤੇ ਇਸ ਮੂਵੀ ਦੇ ਲਈ ਮੈਂ ਇੱਥੇ ਆ ਚੁੱਕਿਆ, ਚੰਡੀਗੜ੍ਹ ਆ ਗਿਆ। ਹੁਣ ਸਾਡੀਆਂ ਵਰਕਸ਼ਾਪ ਸ਼ੁਰੂ ਹੋ ਜਾਣੀਆਂ ਨੇ। ਹੁਣ ਕੱਲ੍ਹ ਜਾਂ ਪਰਸੋਂ ਤੋਂ ਕੱਪੜੇ ਵੀ ਉਹੀ ਪਾਉਣੇ ਨੇ ਜਿਹੜੇ ਕੰਬਲ ਦੇ ਬਣੇ ਹੋਏ ਜਾਂ ਖੱਦਰ ਦੇ ਕੁੜਤੇ ਪਜਾਮੇ ਜਿਹੜੇ ਪਹਿਲਾਂ ਪੱਗਾਂ ਬੰਨ੍ਹਦੇ ਸੀ। ਸੋ ਉਹੀ ਪਹਿਰਾਵਾ ਕੱਲ੍ਹ ਤੋਂ ਪਰਸੋਂ ਤੋਂ ਸ਼ੁਰੂ ਹੋ ਜਾਊਗਾ ਔਰ ਉਹਦੀ ਵਰਕਸ਼ਾਪ ਸ਼ੁਰੂ ਹੋ ਜਾਊਗੀ ਮੂਵੀ ਦੀ।
ਤੁਹਾਨੂੰ ਲੱਗਦਾ ਆਡੀਅੰਸ ਇਸ ਤਰ੍ਹਾਂ ਦੀ ਫਿਲਮ ਵਿੱਚ ਇੰਟਰਸਟਿਡ ਹੋਵੇਗੀ?
ਕੈਨੇਡਾ, ਅਮਰੀਕਾ ਦੇ ਵਿੱਚ ਜਾਂ ਹੋਰ ਵੀ ਬਾਹਰਲੀਆਂ ਕੰਟਰੀਆਂ 'ਚ ਅੱਜ ਵੀ ਗਦਰੀ ਬਾਬਿਆਂ ਦੇ ਮੇਲੇ ਲੱਗਦੇ ਆ। ਉਹ ਮੇਲੇ ਇਸੇ ਕਰਕੇ ਲੱਗਦੇ ਆ ਕਿਉਂਕਿ ਉਹ ਹਾਲੇ ਵੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਸੁਪਰਸਟਾਰ ਨੇ, ਸਾਡੇ ਯੋਧੇ ਨੇ ਉਹ। ਸੋ ਸਾਨੂੰ ਕੋਈ, ਮੈਂ ਨਹੀਂ ਮੰਨਦਾ ਕੋਈ ਡਰ ਵਾਲੀ ਗੱਲ ਹੈਗੀ ਆ, ਕਿਉਂਕਿ ਅਸੀਂ ਉਸ ਮੁੱਦੇ ਨੂੰ ਲੈ ਕੇ ਫਿਲਮ ਬਣਾਉਣ ਜਾ ਰਹੇ ਹਾਂ।
ਜਿਹੜਾ ਪਹਿਲਾਂ ਕਿਸੇ ਨੇ ਛੇੜਿਆ ਨਹੀਂ, ਤੇ ਬਹੁਤ ਵੱਡੀ ਸੱਚਾਈ ਆ ਔਰ ਰੱਬ 'ਤੇ ਯਕੀਨ ਆ, ਸਾਡੀ ਆਡੀਅੰਸ 'ਤੇ ਯਕੀਨ ਆ, ਉਹ ਦੇਖਣ ਜ਼ਰੂਰ ਆਊਗੀ।
ਤੁਸੀਂ ਯੋਧਿਆਂ ਦੀ ਗੱਲ ਕੀਤੀ ਹੈ, ਵੈਸੇ ਵੀ ਜਿਹੜੇ ਤੁਹਾਡੇ ਗਾਣੇ ਨੇ, ਥੋੜ੍ਹਾ ਜਿਹੜਾ ਤੁਹਾਡਾ ਕਿਰਦਾਰ ਰਹਿੰਦਾ ਥੋੜ੍ਹਾ ਐਗਰੈਸਿਵ ਜਿਹਾ ਰਹਿੰਦਾ, ਥੋੜ੍ਹਾ ਐਟੀਟਿਊਡ, ਉਹ ਵੀ ਐਗਰੈਸ਼ਨ ਜਿਹਾ, ਮਤਲਬ ਭਾਵੇਂ ਤੁਹਾਡਾ ਦਿਲ ਟੁੱਟੇ, ਭਾਵੇਂ ਤੁਸੀਂ ਜੇਲ੍ਹ 'ਚ ਬਾਹਰ ਆਓ, ਭਾਵੇਂ ਕੁਝ ਵੀ ਹੋਵੇ, ਪਰ ਉਹ ਐਗਰੈਸ਼ਨ ਨਹੀਂ ਜਾਂਦਾ, ਉਹ ਕਿਉਂ ਹੈ?
ਪਤਾ ਨਹੀਂ ਜੀ, ਹੁਣ ਸਾਡੇ ਖੂਨ 'ਚ ਹੋਊ, ਮੈਨੂੰ ਲੱਗਦਾ ਸਾਡੇ ਪੰਜਾਬੀਆਂ ਦੇ ਖੂਨ ਦੇ ਵਿੱਚ ਹੋ ਸਕਦੀ ਇਹ ਚੀਜ਼ ਜਾਂ ਸਾਡੇ ਬਲੱਡ ਦੇ ਵਿੱਚ ਇਹ ਚੀਜ਼ਾਂ ਨੇ। ਔਰ ਬਾਕੀ ਨੋਰਮਲ ਲਾਈਫ ਦੇ ਵਿੱਚ ਵੀ ਮੈਂ ਇੱਕ ਆਮ ਇਨਸਾਨਾਂ ਵਰਗਾ ਇਨਸਾਨ ਹਾਂ, ਪਰ ਜਿਹੜੇ ਗਾਣੇ ਨੇ ਉਹ ਇੱਕ ਇੰਜੋਇਮੈਂਟ ਵਾਸਤੇ ਹੁੰਦੇ ਨੇ ਔਰ ਸਾਡੀ ਆਡੀਅੰਸ ਜੋ ਸੁਣਦੀ ਆ, ਅਸੀਂ ਉਸੇ ਦੇ ਅਕੋਰਡਿੰਗ ਸਾਨੂੰ ਗਾਉਣਾ ਵੀ ਪੈਂਦਾ ਆ। ਵਿੱਚ ਵਿੱਚ ਮੈਂ ਆਪਦੇ ਉਹ ਗਾਣੇ ਵੀ ਕਰਦਾ ਜਿਹੜੇ ਮੇਰਾ ਦਿਲ ਕਰਦਾ ਆ ਨਾ, ਜਿਵੇਂ ਅਸੀਂ ਆਸ਼ਿਕ ਸੂਲੀਆਂ ਦੇ ਸੋਹਣੀਏ ਕੀ ਸੂਲਾਂ ਤੋਂ ਡਰਨਾ, ਜਿਹੜੇ ਆਸ਼ਿਕ ਬਣ ਜਾਂਦੇ ਪੈਂਦਾ ਚਰਖੜੀਆਂ 'ਤੇ ਚੜ੍ਹਨਾ।
ਅਸੀਂ ਆਸ਼ਿਕ ਸੂਲੀਆਂ ਦੇ ਸੋਹਣੀਏ, ਕੀ ਸੂਲਾਂ ਤੋਂ ਡਰਨਾ। ਆਸ਼ਿਕ ਬਣਨਾ ਸੌਖਾ ਨਾ, ਪੈਂਦਾ ਚਰਖੜੀਆਂ ਤੇ ਚੜਨਾ। ਅਸੀਂ ਆਸ਼ਿਕ ਸੂਲੀਆਂ ਦੇ ਸੋਹਣੀਏ, ਕੀ ਸੂਲਾਂ ਤੋਂ ਡਰਨਾ।
ਪਰ ਅੱਜ ਦਾ ਸਮਾਂ ਥੋੜ੍ਹਾ ਜਿਹਾ ਇੱਦਾਂ ਦਾ ਹੋ ਗਿਆ ਵੀ ਜ਼ਿਆਦਾ ਤੁਸੀਂ ਇਹ ਜਦੋਂ ਗਾਣੇ ਕਰਦੇ ਆ ਤਾਂ ਤੁਸੀਂ ਮਾਰਕੀਟ 'ਚੋਂ ਵੀ ਆਊਟ ਹੋਣ ਲੱਗ ਜਾਂਦੇ, ਸੱਚਾਈ ਇਹ ਹੈ। ਸੋ ਰਲ ਮਿਲ ਕੇ ਸਾਰਾ ਕੁਛ ਹੀ ਕਰਨਾ ਪੈਂਦਾ, ਜੋ ਆਡੀਅੰਸ ਚਾਹੁੰਦੀ ਉਹ ਕਰਨਾ ਪੈਂਦਾ ਆ।
ਸੋ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਆਡੀਅੰਸ ਹੈ ਪੰਜਾਬ ਦੀ, ਉਹਨਾਂ ਦੀ ਇੱਦਾਂ ਦੀ ਸੋਚ ਹੈ ਜਿਸ ਕਰਕੇ ਜਿਹੜੇ ਸਿੰਗਰ ਨੇ ਉਹ ਸ਼ਿਕਾਰ ਹੋ ਜਾਂਦੇ ਨੇ ਉਸ ਚੀਜ਼ ਦੇ।
ਤੜਕਾ ਤੜਕਾ ਮੁੰਡੇ ਪਸੰਦ ਕਰਦੇ ਨੇ। ਦੇਖੋ ਜੀ, ਆਰਟਿਸਟ ਤਾਂ ਉਹੀ ਗਾਊ ਜੋ ਆਡੀਅੰਸ ਸੁਣੂਗੀ, ਹੈ ਨਾ, ਕਿਉਂਕਿ ਜੇ ਜੋ ਅੱਜ ਦਾ ਹੁਣ ਸਮਾਂ ਦੇਖ ਲਓ, ਪੀਰੀਅਡ ਫਿਲਮ ਦਾ ਸ਼ੁਰੂ ਹੋ ਗਿਆ ਅਤੇ ਪੀਰੀਅਡ ਫਿਲਮਾਂ ਬਣ ਰਹੀਆਂ ਨੇ। ਸੋ ਜੋ ਆਡੀਅੰਸ ਮੰਗਦੀ ਆ, ਆਰਟਿਸਟ ਚਾਹੇ ਉਹ ਫਿਲਮਾਂ ਨੇ ਚਾਹੇ ਉਹ ਸਿੰਗਰ ਆ, ਉਹ ਉਹੀਓ ਦੇਊਗਾ ਅੱਗੋਂ, ਹੈ ਨਾ। ਸੋ ਆਡੀਅੰਸ ਜੋ ਡਿਮਾਂਡ ਕਰਦੀ ਆ, ਹੁਣ ਡਿਊਟ ਦਾ ਵੀ ਟਰੈਂਡ ਆਇਆ ਸੀ ਕਦੇ, ਫਿਰ ਸੈਡ Song ਦਾ ਆਇਆ ਸੀਗਾ। ਸੋ ਜੋ ਆਡੀਅੰਸ ਚਾਹੁੰਦੀ ਆ ਡਿਸਾਈਡ ਤਾਂ ਉਹੀ ਕਰਦੇ ਨੇ।
ਕਦੇ ਲੱਗਦਾ ਕਿ ਇਸ ਟ੍ਰੈਂਡ ਦੇ ਤੁਸੀਂ ਸ਼ਿਕਾਰ ਹੋ ਜਾਂਦੇ ਹੋ? ਕਈ ਵਾਰੀ ਕੁਝ ਚੀਜ਼ ਨਹੀਂ ਤੁਸੀਂ ਕਰਨਾ ਚਾਹੁੰਦੇ ਪਰ ਤੁਹਾਨੂੰ ਕਰਨੀ ਪੈਂਦੀ ਹੈ।
ਹੁਣ ਮੇਰਾ ਬਹੁਤ ਦਿਲ ਕਰਦਾ ਹੁੰਦਾ, ਓਨੈਸਟਲੀ ਦੱਸਦਾ ਕਿ ਮੈਨੂੰ ਜਦੋਂ ਮੇਰੇ ਕੋਲ ਕੋਈ ਗਾਣਾ ਆਉਂਦਾ ਖੜਕੇ ਦੜਕੇ ਵਾਲਾ ਕੁਛ ਵੀ ਹੁੰਦਾ ਨਾ, ਮੇਰਾ ਸੱਚੀ ਕਈ ਵਾਰ ਦਿਲ ਨਹੀਂ ਕਰਦਾ ਹੁੰਦਾ ਕਿ ਮੈਂ ਇਹਨੂੰ ਗਾਵਾਂ ਯਾਰ, ਹੈ ਨਾ।
ਉਹ ਤੇਰੇ ਪਿੰਡ ਵੱਜੂ ਗੇੜਾ, ਰੋਕੂਗਾ ਰਾਹ ਨੀ ਜਿਹੜਾ, ਉਹਦੇ ਤੇ ਵਰਨਾ ਟਕੂਆ, PGI ਲਾ ਦੂੰ ਡੇਰਾ।
ਪਰ ਕੁਛ ਹੋਰ ਗਾ ਕੇ ਦੇਖ ਲਓ, ਉਹ ਐਕਸੈਪਟ ਨਹੀਂ ਕੀਤਾ ਜਾਂਦਾ ਕਈ ਵਾਰੀ, ਫਿਰ ਤੋਂ ਫਿਰ ਉਹੀ ਗਾਉਣਾ ਹੀ ਪੈਂਦਾ। ਮੇਰਾ ਨਹੀਂ ਕਈ ਵਾਰੀ ਦਿਲ ਨਹੀਂ ਕਰਦਾ, ਕਿਉਂਕਿ ਹੁਣ ਮੈਂ ਕਈ ਵਾਰੀ ਹੱਸਦਾ ਹੁੰਦਾ, ਸ਼ੋਜ਼ ਲੱਗਦੇ ਨੇ, ਬਾਬੇ ਦੀ ਕਿਰਪਾ ਵਧੀਆ ਲਾਈ ਜਾਂਦੇ ਆ, ਪਰ ਸਟੇਜ ਸ਼ੋਅ ਦੇ ਉੱਪਰ ਵੀ ਕਦੇ ਕਦੇ ਐਂ ਲੱਗਦਾ ਵੀ ਕਿਸੇ ਜੰਗ ਦੇ ਮੈਦਾਨ 'ਚ ਨਹੀਂ ਖੜ੍ਹੇ ਹੁੰਦੇ ਵੀ ਗਾਣੇ ਚੱਕਵੇਂ ਹੀ ਆਈ ਜਾਂਦੇ ਆ ਇਹੀ, ਪਰ ਆਡੀਅੰਸ ਜੋ ਲਾਈਕ ਕਰਦੀ ਆ, ਇੰਜੋਏ ਕਰਦੇ ਨੇ।
ਸਮਝ ਨਹੀਂ ਆਉਂਦੀ ਖੌਰੇ ਕਿੱਥੇ ਖੋ ਗਿਆ, ਤੋਤੇ ਵਾਂਗੂ ਨਾਂ ਤੇਰਾ ਰਹਿੰਦਾ ਰੱਟਦਾ ਨੀ ਮੁੰਡਾ ਤੇਰੇ ਨਾਂ ਤੇ। ਤੇਰੇ ਨਾਂ ਤੇ ਬੋਤਲਾਂ ਦੇ ਡੱਟ ਪੱਟ ਦਾ ਨੀ ਮੁੰਡਾ ਤੇਰੇ ਨਾਂ ਤੇ।
ਇੱਕ ਦੋ ਗੱਲਾਂ ਇਹ ਵੀ ਨੇ ਕਿ ਲੋਕ ਆਲਵੇਸ ਆਪਾਂ ਨੂੰ ਸੁਣਨ ਨੂੰ ਮਿਲਦਾ, ਪੰਜਾਬ ਕਰਜ਼ੇ ਦੇ ਥੱਲੇ ਆ, ਇਹ ਹੋ ਰਿਹਾ, ਉਹ ਹੋ ਰਿਹਾ, ਤੁਸੀਂ ਉੱਦਾਂ ਦੇ ਗਾਣੇ ਗਾਓ। ਪਰ ਮੈਨੂੰ ਇਹ ਲੱਗਦਾ ਵੀ ਦੇਖੋ ਜੀ, ਹੁਣ ਕਰਜ਼ੇ ਦਾ ਮਤਲਬ ਇਹ ਤਾਂ ਨਹੀਂ ਕਿ ਬੰਦੇ ਸੁਸਾਈਡ ਕਰੀ ਜਾਣ, ਜਾਂ ਕਰਜ਼ੇ ਦਾ ਮਤਲਬ ਇਹ ਤਾਂ ਨਹੀਂ ਹੈਗਾ ਕਿ ਬੰਦੇ ਨੂੰ ਹੱਸਣ ਦਾ ਹੱਕ ਨਹੀਂ, ਨੱਚਣ ਦਾ ਹੱਕ ਨਹੀਂ। ਭੰਗੜਾ ਪਾਉਣ ਨੂੰ, ਨੱਚਣ ਨੂੰ ਸਭ ਦਾ ਜੀ ਕਰਦਾ ਆ, ਰਾਈਟ? ਖੁਸ਼ੀ ਮਨਾਉਣਾ ਸਭ ਦਾ ਹੱਕ ਆ। ਹੁਣ ਜੇ ਕਰਜ਼ਾ ਸਿਰ ਦੇ ਉੱਪਰ ਹੈਗਾ ਆ ਤੇ ਅਸੀਂ ਜੇ ਉਹ ਗਾਣੇ ਗਾਈਏ ਜਿਹਦੇ 'ਚ ਕਿਸਾਨ ਸੁਸਾਈਡ ਕਰ ਰਹੇ ਨੇ, ਫਾਹੇ ਲੈ ਰਹੇ ਨੇ, ਉਹਨੂੰ ਵੇਖ ਕੇ ਜੇ ਸਾਡੇ ਗਾਣੇ ਨੂੰ ਕਿਸੇ ਇੱਕ ਬੰਦੇ ਨੇ ਵੀ ਉਹਨੂੰ ਅਡੋਪਟ ਕਰ ਲਿਆ ਫਿਰ ਤੇ ਸਾਡੇ ਲਈ ਕਿੱਡੀ ਮਾੜੀ ਗੱਲ ਹੋਊਗੀ।
ਪਰ ਜਿਹੜਾ ਤੁਸੀਂ ਕਰ ਰਹੇ ਹੋ ਉਹਨੂੰ ਅਡਾਪਟ ਕਰ ਲਿਆ ਤਾਂ ਉਹ ਤਾਂ ਹੋਰ ਵੀ ਖਤਰਨਾਕ ਹੈ। ਜਿਵੇਂ 10 ਮਿੰਟ ਦੇ ਗਾਣੇ ਦੀ ਆਪਾਂ ਗੱਲ ਕਰੀਏ ਜਾਂ ਹੋਰ ਗਾਣੇ।
10 ਮਿੰਟ ਗਾਣੇ ਨੂੰ ਲੈ ਕੇ ਕੰਟਰੋਵਰਸੀ ਜ਼ਰੂਰ ਹੋਈ ਸੀਗੀ, ਪਰ ਐਕਚੁਅਲੀ ਮੈਂ ਉਹਦੇ ਬਾਰੇ ਸਿਰਫ ਇੰਨਾ ਹੀ ਕਹਿਣਾ ਚਾਹੂੰਗਾ ਕਿ ਮੈਂ ਜਦੋਂ ਵੀ ਪਿੰਡ ਤੋਂ ਨਿਕਲਦਾ ਨਾ, ਸਾਡੇ ਗੁਰੂ ਘਰ ਆ ਜੀ, ਮੈਂ ਮੰਨਦਾ ਕਿ ਮੈਂ ਗੁਰੂ ਘਰ ਤੋਂ ਜੋ ਮੈਨੂੰ ਮਿਲਿਆ ਆ, ਤੇ ਮੈਂ ਜਦੋਂ ਵੀ ਕਿਸੇ ਸ਼ੋਅ 'ਤੇ ਜਾਂਦਾ ਤਾਂ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕ ਕੇ ਜਾਂਦਾ। ਦੇਖੋ, ਕਾਰੋਬਾਰ ਕਿੱਤਾ ਜੀ ਸਾਡਾ, ਇਹ ਕਿੱਤਾ ਤੇ ਮੇਰੇ ਲਈ ਇਹ ਕਿੱਤਾ ਰੱਬ ਦੇ ਸਮਾਨ ਆ ਨਾ। ਕਿਸਾਨ ਲਈ ਖੇਤੀ ਆ, ਤੁਸੀਂ ਇਹ ਜੋਬ ਕਰਦੇ ਤੁਹਾਡੇ ਲਈ ਇਹ ਕਿੱਤਾ, ਤੁਸੀਂ ਪੂਜਦੇ ਜਿਹੜੇ ਕੰਮ ਤੋਂ ਤੁਸੀਂ ਰੋਟੀ ਖਾਂਦੇ ਹੋ ਨਾ। ਸੋ ਮੈਂ ਪਰ ਇਹਦਾ ਮਤਲਬ ਇਹ ਨਹੀਂ ਕਿ ਮੈਂ ਆਪਦੇ ਗੁਰੂ ਦੀ ਰਿਸਪੈਕਟ ਨਹੀਂ ਕਰਦਾ। ਜਿੰਨੀ ਰਿਸਪੈਕਟ ਮੇਰੇ ਦਿਲ 'ਚ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ, ਉਹ ਸ਼ਾਇਦ ਕਿਸੇ ਦੇ ਨਾ ਹੋਵੇ, ਮੈਂ ਵੀ ਕਹਿ ਸਕਦਾ, ਕਿਉਂਕਿ ਮੈਂ ਇੰਨੀ ਸੋਹਣੀ ਲਾਈਫ ਰੱਬ ਨੇ ਦਿੱਤੀ ਆ ਤੇ ਮੈਂ ਉਸੇ ਗੁਰੂ ਨਾਲ ਕਿਵੇਂ ਪੰਗਾ ਲੈ ਸਕਦਾ। ਸੋ ਕਈ ਵਾਰੀ ਸਰਕਮਸਟੈਂਸਸ ਇੱਦਾਂ ਦੇ ਹੋ ਜਾਂਦੇ ਨੇ ਜਾਂ ਕੁਛ ਇੱਦਾਂ ਦੀ ਹਵਾ ਵਗ ਜਾਂਦੀ ਆ। ਸੋ ਜੇ ਕਿਸੇ ਨੂੰ ਹਰਟ ਹੋਇਆ ਤਾਂ ਲਈ ਤਾਂ ਮੈਂ ਰੀਅਲੀ ਸੌਰੀ ਕਹਿੰਦਾ, ਕਿਉਂਕਿ ਯਾਰ ਆਡੀਅੰਸ ਤੋਂ ਵੱਡਾ ਤੇ ਰੱਬ ਤੋਂ ਵੱਡਾ ਕੋਈ ਨਹੀਂ ਹੈਗਾ, ਤੇ ਮੈਨੂੰ ਸੌਰੀ ਕਹਿਣ 'ਚ ਕੋਈ ਸ਼ਰਮ ਫੀਲ ਨਹੀਂ ਹੁੰਦੀ ਹੈਗੀ, ਹੈ ਨਾ।
ਸੋ ਫਿਰ ਉਸੇ ਆਡੀਅੰਸ ਲਈ ਆਪਣਾ ਕੋਈ ਗੀਤ ਸੁਣਾ ਦਿਓ ਜੇ ਤੁਸੀਂ,
ਉਸੇ ਆਡੀਅੰਸ ਲਈ ਤਾਂ ਮੈਂ ਹੁਣ ਮੈਨੂੰ ਸਮਝ ਨਹੀਂ ਆਉਂਦੀ ਜੀ ਕਿਹੜਾ ਗਾਣਾ ਸੁਣਾਵਾਂ, ਕਿਉਂਕਿ ਗੱਲਾਂ ਆਪਾਂ ਕਰਦੇ ਖੜੇ, ਮੈਂ ਨਾ ਵੀ ਇੱਦਾਂ ਹੀ ਤੁਸੀਂ ਵਾਈਂਡ ਅਪ ਕਰ ਲਓ।
ਜਿਹੜਾ ਤੁਸੀਂ ਦਿਲ ਤੋਂ ਗਾਣਾ ਚਾਹੁੰਦੇ ਹੋ।
ਮੈਂ ਇਹੀ ਗਾਣਾ ਗਾ ਕੇ ਸੁਣਾ ਦਿੰਦਾ। ਉਹ ਗੱਡੇ ਭਰ ਭਰ ਲੈ ਗਏ ਸੋਨਾ, ਬੜੀ ਗੋਰਾ ਕੌਮ ਸਕੀਮੀ, ਪੌਂਡ ਹੋ ਗਿਆ ਨੱਬਿਆਂ ਦਾ, ਸਾਨੂੰ ਕਹਿੰਦੇ ਰੱਖੋ ਹਲੀਮੀ। ਬਾਬਾ ਗੁਰਦਿੱਤ ਸਿਆਂ ਸਦਕੇ ਗਦਰੀ ਸੋਚ ਉਸਾਰੂ, ਉਹ ਸਾਡੇ ਡੁੱਬਦੇ ਬੇੜੇ ਤਾਰ ਗਿਆ, ਤੇਰਾ ਕਾਮਾ ਘਾਟਾ ਮਾਰੂ। ਅਣਖਾਂ ਨਾਲ ਜਿਉਂਦੇ ਆ, ਸਿੱਖਿਆ ਹੱਕ ਦੀ ਖਾਤਰ ਲੜਨਾ, ਅਸੀਂ ਆਸ਼ਿਕ ਸੂਲੀਆਂ ਦੇ ਸੋਹਣੀਏ, ਕੀ ਸੂਲਾਂ ਤੋਂ ਡਰਨਾ। ਸੋ thank you ਜੀ। ਐਂਡ ਫਿਰ ਤੋਂ ABP ਸਾਂਝ, ਮੈਂ ਤੁਹਾਡਾ ਪੇਜ ਵੀ ਜੁਆਇਨ ਕੀਤਾ ਹੋਇਆ, ਮੈਂ ਤੁਹਾਡਾ ਵੀ thank you ਕਰਦਾ, ਤੁਸੀਂ ਟਾਈਮ ਕੱਢ ਕੇ ਮੇਰੇ ਲਈ ਇੱਥੇ ਆਏ ਹੋ। ਸੋ ਤੁਹਾਨੂੰ ਜਿੰਨੇ ਵੀ ABP channel ਦੀ ਜਿੰਨੇ ਵੀ ਆਡੀਅੰਸ ਇਸ ਸਾਡੀ ਇੰਟਰਵਿਊ ਨੂੰ ਸੁਣ ਰਹੀ ਆ, ਵੈਸੇ ਇਸ ਪੇਜ ਨੂੰ ਤੁਸੀਂ ਜੁਆਇਨ ਕੀਤਾ, ਮੈਂ ਸਭ ਨੂੰ ਦਿਲੋਂ thank you ਕਹਿੰਦਾ ਔਰ ਦਿਲੋਂ ਲਵ you ਕਹਿੰਦਾ।